ਸੋ ਜੀ ਤੁਸੀਂ ਦੇਖ ਰਹੇ ਹੋ, ਜਿੱਥੇ ਕਿਤੇ ਅ, ਗਰਮੀ ਤੋਂ ਕੁਝ ਰਾਹਤ ਮਿਲੀ ਹੈ, ਉੱਥੇ ਹੀ ਦਿੱਲੀ ਵਾਲਿਆਂ ਲਈ ਇੱਕ ਬਹੁਤ ਹੀ ਵੱਡੀ ਮੁਸੀਬਤ ਦਾ ਜਿਹੜਾ ਅ, ਘਰ ਬਣ ਕੇ ਬੈਠ ਚੁੱਕਿਆ ਹੈ, ਕਿਉਂਕਿ ਲਾਲ ਕਿਲਾ ਤਕਰੀਬਨ ਤਕਰੀਬਨ ਅੱਧਾ ਡੁੱਬ ਚੁੱਕਿਆ ਹੈ ਪਾਣੀ ਦੇ ਵਿੱਚ। ਤੇ ਦਰਬਾਰ ਸਾਹਿਬ ਸ਼ੀਸ਼ਗੰਜ ਸਾਹਿਬ ਦੀ ਗੱਲ ਕਰੀਏ, ਉੱਥੇ ਵੀ ਉਹਨਾਂ ਦੇ ਜੋੜਾ ਘਰ ਦੇ ਵਿੱਚ ਅ, ਸਾਰਾ ਪਾਣੀ ਭਰ ਚੁੱਕਿਆ ਹੈ। ਤੇ ਤੁਸੀਂ ਵੇਖ ਰਹੇ ਹੋ, ਪਰਯਟਕ ਜਿਹੜੇ ਹੈਗੇ ਉਹਨਾਂ ਲਈ ਤਾਂ ਇੱਕ ਅ, ਸਿਰਫ ਨਜ਼ਾਰੇ ਦੇਖਣ ਦੇ ਨਜ਼ਾਰੇ ਦੇਖਣ ਦੇ ਅ, ਬਣਦੇ ਨੇ। ਕਈ ਇੱਥੇ ਨਜ਼ਾਰੇ ਦੇਖਣ ਵਾਸਤੇ ਆਏ ਹੋਏ ਆ, ਕਿਉਂਕਿ ਪਾਣੀ ਜਿਹੜਾ ਹੈਗਾ ਇਹ ਬਹੁਤ ਜ਼ਿਆਦਾ ਅ, ਦੇਖ ਸਕਦੇ ਹੋ ਅੱਧੇ ਅੱਧੇ ਟਾਇਰ ਜਿਹੜੇ ਮੋ- ਮੋਟਰਸਾਈਕਲਾਂ ਦੇ ਡੁੱਬੇ ਪਏ ਆ। ਜਿਸ ਨਹਿਰ ਨੂੰ ਅ, ਜਿਹੜੇ ਰਾਜੇ ਸੀਗੇ, ਰਾਜਾ ਰਣਜੀਤ ਸਿੰਘ ਸੀਗੇ, ਉਹ ਅ, ਆਪਣੀ ਸੁਰੱਖਿਆ ਵਾਸਤੇ ਇੱਕ ਨਹਿਰ ਖੁਦਾਈ ਕਰਦੇ ਹੁੰਦੇ ਸੀ ਚਾਰੇ ਪਾਸੇ, ਕਿ ਜਦੋਂ ਕੋਈ ਹਮਲਾ ਹੋਵੇ ਤਾਂ ਉਹ ਅ, ਨਹਿਰ ਪਾਰ ਨਾ ਕਰ ਸਕੇ। ਉਹ ਕਦੇ ਸੁੱਕੀ ਹੋਇਆ ਕਰਦੀ ਸੀ। ਤੁਸੀਂ ਵੇਖ ਸਕਦੇ ਹੋ, ਉਹ ਨਹਿਰ ਬਿਲਕੁਲ ਹੁਣ ਲਕਾਲਕ ਭਰ ਚੁੱਕੀ ਹੈ ਤੇ ਉਹ ਕਿਸੇ ਵਕਤ ਵੀ ਜਿਹੜਾ ਹੈਗਾ ਉਹ ਪਾਣੀ ਬਹੁਤ ਜ਼ਿਆਦਾ ਜ਼ਬਰਦਸਤ ਪਾਣੀ ਜਿਹੜਾ ਹੈ ਉਹ ਕੁਝ ਨੁਕਸਾਨ ਵੀ ਕਰ ਸਕਦਾ ਹੈ। ਜਿੱਥੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ, ਉੱਥੇ ਹੀ ਦੇਖਣ ਵਾਲਿਆਂ ਦੇ ਜਿਹੜੇ ਹੈਗੇ ਉੱਥੇ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਦੇਖਣ ਵਾਲਿਆਂ ਦੀਆਂ ਲੱਗੀਆਂ ਹੋਈਆਂ। ਕੁਝ ਐਸੇ ਨਜ਼ਾਰੇ ਨੂੰ ਆਪਣੇ ਕੈਮਰੇ ਵਿੱਚ ਕੈਦ ਕਰ ਰਹੇ ਆ, ਅ, ਕੋਈ ਇਸ ਵਿੱਚ ਤਾਰੀਆਂ ਲਾ ਰਹੇ, ਕੁਝ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਉਹਨਾਂ ਨੂੰ ਉਹਨਾਂ ਲਈ ਖਿਲਾਰ ਬਣੀ ਹੋਈ ਹੈ ਤੇ ਆਪਣੇ ਬੱਚਿਆਂ ਨੂੰ ਇਹ ਦਿਖਾਉਣ ਵਾਸਤੇ ਲੈ ਕੇ ਆ ਰਹੇ। ਕਦੇ ਲਾਲ ਕਿਲਾ ਬਿਲਕੁਲ ਸੁੱਕਾ ਹੋਇਆ ਕਰਦਾ ਸੀ ਤੇ ਅੱਜ ਪਾਣੀ ਦੇ ਨਾਲ ਬਿਲਕੁਲ ਲਪਾ ਲੱਪ ਭਰ ਚੁੱਕਿਆ। ਤੁਸੀਂ ਵੇਖ ਸਕਦੇ ਹੋ, ਦਿੱਲੀ ਜਿਹੜੀ ਹੈਗੀ ਆ ਉਹ ਪਾਣੀ ਪਾਣੀ ਹੋ ਚੁੱਕੀ ਹੈ। ਜਿਹਨੂੰ ਜਿਹੜਾ ਪਾਣੀ ਵਾਸਤੇ ਤਰਸਦੀ ਸੀ, ਜਿਹੜੀ ਵੀਹ ਵਾਲੀ ਬੋਤਲ ਹੈ ਉਹ ਤੀਹ ਰੁਪਏ ਨੂੰ ਵਿਕਿਆ ਕਰਦੀ ਸੀ, ਲੇਕਿਨ ਅੱਜ ਪਾਣੀ ਦਾ ਇੰਨੀ ਦਹਿਸ਼ਤ ਹੋ ਚੁੱਕੀ ਹੈ ਕਿ ਪਾਣੀ ਹੀ ਪਾਣੀ ਦਿੱਲੀ ਦੇ ਵਿੱਚ ਨਜ਼ਰ ਆ ਰਿਹਾ। ਤੁਸੀਂ ਵੇਖ ਸਕਦੇ ਹੋ, ਜਿੱਥੇ ਟਿਕਟ ਘਰ ਸੀ ਉੱਥੇ ਵੀ ਸਾਰਾ ਪਾਣੀ ਭਰਿਆ ਹੋਇਆ ਹੈ। ਬੱਚੇ ਜਿਹੜੇ ਹੈਗੇ ਇਸ ਪਾਣੀ ਦੇ ਵਿੱਚ ਆਪਣਾ ਇੰਜੋਏ ਕਰ ਰਹੇ ਨੇ ਤੇ ਥ੍ਰੀ ਵੀਲਰ ਜਿਹੜੇ ਹੈਗੇ ਉਹ ਥਾਂ ਦੇ ਟਸ ਤੋਂ ਮਸ ਨਹੀਂ ਹੋ ਰਹੇ, ਕਿਉਂਕਿ ਚੱਲਣ ਲਈ ਅ, ਟਾਇਰ ਛੋਟੇ ਹੋਣ ਕਰਕੇ ਉਹ ਪਾਣੀ ਵਿੱਚ ਨਹੀਂ ਚੱਲ ਸਕਦੇ। ਤੇ ਇਸ ਕਰਕੇ ਜਿੰਨਾ ਵੀ ਹੈ ਕੁੱਲ ਮਿਲਾ ਕੇ ਪਾਣੀ ਜਿਹੜੀ ਹੈਗੀ ਉਹ ਦਿੱਲੀ ਡੁੱਬ ਚੁੱਕੀ ਹੈ। ਤੁਸੀਂ ਦੇਖ ਰਹੇ ਹੋ।